ਇਹਦਾ ਮਕਸਦ ਕੀ ਆ? ਕੜਾ ਤੁਸੀਂ ਨਾਲ ਚੱਕੀ ਫਿਰਦੇ ਹੋ।
ਅੱਜ ਪਹਿਲਾਂ ਤਾਂ ਤੁਹਾਡਾ ਸਾਰਾ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤਾਂ ਕਿ ਤੁਸੀਂ ਸਾਡੀ ਆਵਾਜ਼ ਨੂੰ ਸਰਕਾਰ ਦੇ ਕੰਨਾਂ, ਗੂੰਗੀ ਬੋਲੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦਾ ਕੰਮ ਕਰੋਗੇ। ਅਸੀਂ ਇੱਕ ਮਹੀਨੇ ਤੋਂ ਇੱਥੇ ਠੰਡ 'ਚ ਪੂਰੀ 'ਚ ਜਿਹੜਾ ਹੈ ਐਸ ਸੀ ਬੀ ਸੀ ਮਹਾਪੰਚਾਇਤ ਵੱਲੋਂ ਸਾਰੇ ਆਗੂ ਸਾਹਿਬਾਨਾਂ ਦੀ ਅਗਵਾਈ 'ਚ ਧਰਨਾ ਲਾਈ ਬੈਠੇ ਨੇ, ਜੋ ਕਿ ਜਾਅਲੀ ਐਸਸੀ ਸਰਟੀਫਿਕੇਟ ਬਣਾਈ ਬੈਠੇ ਨੇ। ਉਹਨਾਂ ਦੇ ਖਿਲਾਫ ਇਨਕੁਆਰੀਆਂ ਚੱਲੀਆਂ, ਪੜਤਾਲਾਂ ਚੱਲੀਆਂ, ਪਰ ਕਈ ਰੱਦ ਵੀ ਹੋ ਚੁੱਕੇ ਨੇ, ਪਰ ਉਹਨਾਂ ਦੇ ਖਿਲਾਫ ਕੋਈ ਐਫ ਆਈ ਆਰ ਦਰਜ ਨਹੀਂ ਕਰਦਾ ਤੇ ਨਾ ਹੀ ਕੋਈ ਜਿਹੜਾ ਉਹਨਾਂ ਤੋਂ ਪੈਸਾ ਸੀ ਕਹਿੰਦੇ ਵੀ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਕੇ ਉਹਨਾਂ ਨੂੰ ਅਰੈਸਟ ਕਰੋ। ਜਿਹੜੇ ਬੰਦੇ ਗਲਤ ਪੋਸਟਿੰਗ ਤੇ ਕਰੇ ਡਿਊਟੀਆਂ ਤੇ ਬੈਠੇ ਨੇ, ਉਹਨਾਂ ਦੇ ਜਿਹੜੇ ਪੈਸਾ ਰਿਕਵਰ ਕਰਕੇ ਸਰਕਾਰ ਦੇ ਖਜ਼ਾਨੇ ਜਮ੍ਹਾਂ ਕਰਾਏ ਜਾਵੇ।
ਕਿੰਨੀ ਕੁ ਗਿਣਤੀ ਆ ਜਿਹੜੇ ਜਾਅਲੀ ਸਰਟੀਫਿਕੇਟ ਬਣਾਈ ਬੈਠੇ ਨੇ? ਸਰਕਾਰ ਕਾਰਵਾਈ ਕਰਦੀ ਕਿਉਂ?
ਸਰਕਾਰ ਪਹਿਲਾਂ ਜਿਹੜਾ ਸਾਡਾ ਧਰਨਾ ਤਿੰਨ ਮਹੀਨੇ ਜਾਂ ਚਾਰ ਮਹੀਨੇ ਪ੍ਰੋਫੈਸਰ ਹਰਨੇਕ ਸਿੰਘ ਜੀ ਦੀ ਅਗਵਾਈ 'ਚ ਵੀ ਚੱਲਿਆ, ਪਹਿਲੇ ਫੇਸ ਲੱਗਿਆ ਰਿਹਾ ਚਾਰ ਮਹੀਨੇ ਤੇ ਤਿੰਨ ਚਾਰ ਮਹੀਨੇ। ਉਹ ਤੋਂ ਬਾਅਦ ਹਰਪਾਲ ਚੀਮਾ ਜੀ ਨਾਲ ਮੀਟਿੰਗਾਂ ਹੋਈਆਂ। ਮੀਟਿੰਗਾਂ ਤੋਂ ਬਾਅਦ ਉਹਨਾਂ ਨੇ ਕਹਿਤਾ ਸੀ ਵੀ ਹਫ਼ਤੇ ਜਾਂ ਦਸ ਦਿਨ 'ਚ ਕਾਰਵਾਈ ਕਰ ਦਾਂਗੇ, ਪੰਦਰਾਂ ਦਿਨ 'ਚ, ਪਰ ਉਹ ਝੂਠਾ ਲਾਰਾ ਸੀ ਉਹਦਾ। ਉਸ ਬੰਦੇ ਨੇ ਸਾਨੂੰ ਆਪਣੇ ਸਮਾਜ ਦਾ ਮੰਤਰੀ ਹੋ ਕੇ ਵੀ ਸਾਨੂੰ ਜਿਹੜੇ ਸਮਾਜ ਦੇ ਲੋਕਾਂ ਨੂੰ ਗੁੰਮਰਾਹ ਕੀਤਾ। ਉਸ ਕਰਕੇ ਜਿਹੜਾ ਦੁਬਾਰਾ ਪਲਾਨਿੰਗ ਬਣਾਈ ਹੈ, ਪਮਾਲੀ ਸਾਹਿਬ ਜੀ, ਗੁਰਪ੍ਰੀਤ ਜੀ, ਸਾਡੇ ਚਾਲੀ ਪੰਤਾਲੀ ਤਕਰੀਬਨ ਮੈਂਬਰ ਸੀ ਜਿਨ੍ਹਾਂ ਨੇ ਮੀਟਿੰਗ ਕਰਕੇ ਦੁਬਾਰਾ ਜਿਹੜਾ ਐਲਾਨ ਕੀਤਾ ਵੀ ਇੱਥੇ ਧਰਨਾ ਜਿਹੜਾ ਉਹੀ ਦੁਬਾਰੇ ਚੱਲਦਾ ਕੀਤਾ ਜਾਵੇਗਾ। ਪਰ ਅਸੀਂ ਇੱਕ ਮਹੀਨੇ ਤੋਂ ਇੱਥੇ ਭਗਵੰਤ ਮਾਨ ਦਾ ਪੁਤਲਾ ਫੂਕ ਕੇ ਇੱਥੇ ਦੁਬਾਰੇ ਬੈਠੇ ਸੀ, ਪਰ ਉਸ ਦਿਨ ਵੀ ਪ੍ਰਸ਼ਾਸਨ ਨੇ ਬੜਾ ਤੰਗ ਪਰੇਸ਼ਾਨ ਕੀਤਾ। ਪਰ ਸਾਡੇ ਜਿਹੜੇ ਸਮਾਜ ਦੇ ਲੋਕ ਨੇ, ਸਾਡੇ ਆਗੂ ਸਾਹਿਬਾਨ ਨੇ, ਉਹਨਾਂ ਨੇ ਆਪਣੀ ਪੂਰੀ ਜਿਹੜੀ ਹਿੰਡ ਰੱਖੀ ਆ, ਪੂਰੀ ਅੜੀ ਰੱਖੀ ਆ। ਅਸੀਂ ਤੁਹਾਡੀ ਸਾਡਾ ਸਹਿਯੋਗ ਚਾਹੀਦਾ, ਤੁਸੀਂ ਹਰ ਰੋਜ਼ ਸਾਡਾ ਸਹਿਯੋਗ ਦਿੰਦੇ ਆ। ਜੇਕਰ ਤੁਹਾਡਾ ਸਹਿਯੋਗ ਪੂਰਾ ਤਾਂ ਅਸੀਂ ਉਹ ਦਿਨ ਦੂਰ ਨਹੀਂ ਜਦੋਂ ਸਰਕਾਰ ਦੇ ਗੋਡੇ ਟਿਕਾ ਕੇ ਅਸੀਂ ਆਪਣੀ ਮੰਗ ਮਨਾ ਲਾਂਗੇ। ਬਲਵਿੰਦਰ ਆਈਲੈਂਡ ਹੋਈ ਬੈਠੇ ਆ, ਸਾਈਡ ਤੇ ਬੈਠੇ ਆ, ਸਲਿੱਪ ਰੋਡ ਤੇ ਬੈਠੇ ਆ। ਜੇਕਰ ਸਰਕਾਰ ਸਾਡਾ ਅੰਤ ਦੇਖਣਾ ਚਾਹੁੰਦੀ ਹੈ ਤਾਂ ਉਹ ਦਿਨ ਦੂਰ ਨਹੀਂ, ਅਸੀਂ ਸਾਰੀਆਂ ਜਿਹੜੇ ਜਥੇਬੰਦੀਆਂ ਹੁਣ ਸਾਰੀਆਂ ਇੱਕ ਮੁੱਠ ਹੋ ਕੇ, ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸੜਕਾਂ ਤੇ ਉਤਰਾਂਗੇ। ਤੇ ਮੈਂ ਇਹ ਵੀ ਆਪਣੇ ਬਾਲਮੀਕ ਭਾਈਚਾਰੇ ਨੂੰ, ਜਿਹੜਾ ਸਾਡੇ ਨਾਲ ਸਹਿਯੋਗੀ ਆ ਸਾਡੇ ਐਸਸੀ ਬੀਸੀਆਂ ਚੋਂ, ਬਾਲਮੀਕ ਭਾਈਚਾਰੇ ਨੂੰ ਇਹ ਵੀ ਮੈਂ ਅਪੀਲ ਕਰਦਾ ਤਾਂ ਕਿ ਪੂਰੇ ਸ਼ਹਿਰ 'ਚ, ਚੰਡੀਗੜ੍ਹ ਦਾ ਹੋਏ ਜਾਂ ਮੋਹਾਲੀ ਦਾ, ਜਦੋਂ ਵੀ ਇਹ ਕਰਦੇ ਨਹੀਂ, ਸਾਰਾ ਬੰਦ ਕਰ ਦਿਓ ਤੇ ਗੰਦਮੰਦ ਜਿਹੜਾ ਹੈਗਾ ਬੰਦ ਕਰ ਦਿਓ ਚੱਕਣਾ। ਦੂਜਾ ਮੈਂ ਆਪਣੇ ਆਪਣੇ ਚਮਾਰ ਭਾਈ, ਮੈਂ ਖੁਦ ਚਮਾਰ ਚਮਾਰ ਭਾਈਚਾਰੇ ਨੂੰ ਇਹ ਕਹਿੰਦਾ ਵੀ ਜਿਹੜੇ ਵੀ ਡੰਗਰ ਮੁਰਦੇ ਆ ਉਹ ਸਾਰੇ ਮੋਹਾਲੀ ਚ ਲਾ ਕੇ ਗਿਰੋ, ਤਾਂ ਕਿ ਇਸ ਮੁੱਖ ਮੰਤਰੀ ਨੂੰ ਪਤਾ ਲੱਗ ਜਾਊਗਾ ਵੀ ਇਹ ਜਿਹੜੀ ਕਾਸਟ ਹੈ, ਇਹ ਜਾਤ ਹੈ ਕਿਸ ਤਰ੍ਹਾਂ ਦੀ ਹੈ। ਅਸੀਂ ਹਲੇ ਸਾਡਾ ਅੰਤ ਦੇਖਣਾ ਚਾਹੁੰਦਾ ਹੈ ਮੁੱਖ ਮੰਤਰੀ, ਪਰ ਲੇਕਿਨ ਜਿਹੜੇ ਇਹਨੇ ਝੂਠੇ ਵਾਅਦੇ ਤੇ ਲਾਰੇ ਲਾਏ ਹੈ, ਉਹ ਤੁਹਾਡੇ ਸਾਹਮਣੇ ਅੱਜ ਕੱਲੀ ਸੜਕ ਤੇ ਜਿਹੜੀਆਂ ਗਰੰਟੀਆਂ ਦਿੱਤਾ ਸੀ, ਇੱਕ ਵੀ ਗਰੰਟੀ ਕੋਈ ਦੀ ਪਾਸ ਨਹੀਂ ਹੋਈ। ਹਰ ਫਰੰਟ ਤੇ ਜਿਹੜੀ ਸਰਕਾਰ ਫੇਲ ਹੋ ਚੁੱਕੀ।
ਕੁੰਬੜਾ ਸਾਹਿਬ, ਜਦੋਂ ਆਮ ਆਦਮੀ
ਆਜੋ ਜੀ ਉੱਧਰ।
ਬੋਲ ਰਹੇ ਹੋ ਕਾਲੇ ਕੱਪੜੇ ਚੋਗੇ ਵਗੈਰਾ ਪਾਏ ਆ, ਕੀ ਪ੍ਰੋਬਲਮ ਕੀ ਹੈ, ਕਿਸ ਚੀਜ਼ ਨੂੰ ਲੈ ਕੇ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ?
ਦਾਸ ਰੇਸ਼ਮ ਸਿੰਘ ਕਾਹਲੋਂ, ਪ੍ਰਧਾਨ ਨਰੇਗਾ ਵਰਕਰ ਫਰੰਟ। ਇਹ ਮੋਰਚਾ ਸੱਤ ਫੇਜ਼ ਦੀਆਂ ਲਾਈਟਾਂ ਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੇ ਇੱਕੀ ਦਸੰਬਰ ਤੋਂ ਸ਼ੁਰੂ ਹੈ। ਅੱਜ ਵੀਹ ਜਨਵਰੀ ਹੋ ਗਈ। ਪੰਜਾਬ ਸਰਕਾਰ ਨੇ ਜਿਹੜੇ ਸਾਡੇ ਮਸਲੇ ਆ, ਫੇਕ ਸਰਟੀਫਿਕੇਟ, ਨਰੇਗਾ ਦੇ ਵਰਕਰਾਂ ਨੂੰ ਕੰਮ ਨਾ ਮਿਲਣਾ ਸਹੀ ਸਮੇਂ ਦੇ ਉੱਤੇ ਔਰ ਨਰੇਗਾ ਵਰਕਰਾਂ ਨੂੰ ਪੇਮੈਂਟ ਨਾ ਹੋਣਾ, ਉਹਨਾਂ ਦੀ ਜੋ ਵੈਲਫੇਅਰ ਦਾ ਕੰਮ ਹੈ ਸਾਰਾ ਖਤਮ ਕੀਤਾ ਹੈ ਪੰਜਾਬ ਸਰਕਾਰ ਨੇ, ਕੇਂਦਰ ਸਰਕਾਰ ਨੇ। ਵੱਡੀ ਗੱਲ ਹੈ ਕਿ ਕੇਂਦਰ ਸਰਕਾਰ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਸਾਡਾ ਉਨੱਤੀ ਹਜ਼ਾਰ ਕਰੋੜ ਦਾ ਬਜਟ ਘਟਾਇਆ। ਪਚਾਸੀ ਅਮੈਂਡਮੈਂਟ ਹੈ, ਹੋਰ ਰਿਜ਼ਰਵੇਸ਼ਨ ਦੇ ਮਸਲੇ ਨੇ, ਜਿਹੜੇ ਸਾਰੇ ਮਸਲਿਆਂ ਨੂੰ ਇਕੱਠੇ ਕਰਕੇ ਧਰਨਾ ਜਾਰੀ ਹੈ। ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਂ ਦਾ ਘੜਾ ਭੰਨਿਆ ਗਿਆ। ਇਸ ਕਰਕੇ ਇੱਕ ਸੰਕੇਤਿਕ ਉਹਨਾਂ ਨੂੰ ਦੱਸਿਆ ਕਿ ਤੁਸੀਂ ਮੁੱਖ ਮੰਤਰੀ ਸਾਹਿਬ, ਤੁਹਾਡਾ ਸ਼ਾਸਨ ਪ੍ਰਸ਼ਾਸਨ ਹੈ, ਉਹ ਸਾਡੇ ਨਾਲ ਕਿਸੇ ਪੱਖ ਤੇ ਗੱਲ ਕਰਨ ਨੂੰ ਤਿਆਰ ਨਹੀਂ ਹੈ। ਸਮੁੱਚਾ ਸਮਾਜ ਸਾਰਾ ਅੱਜ ਇਕੱਠਾ ਹੋਇਆ। ਇਕੱਠੇ ਹੋ ਕੇ ਅੱਜ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਹੈ ਕਿ ਤੁਸੀਂ ਮੂਲ ਨਿਵਾਸੀ ਲੋਕਾਂ ਦੇ ਨਾਲ ਧੱਕਾ ਨਾ ਕਰੋ, ਬੈਠ ਕੇ ਗੱਲਬਾਤ ਕਰੋ, ਉਸ ਢੰਗ ਦੀ ਗੱਲਬਾਤ ਕਰਨ ਮੁੱਖ ਮੰਤਰੀ ਸਾਹਿਬ ਜਿਹੜੀ ਟੇਬਲ ਟਾਕ ਕਰਨ, ਤਾਂ ਜੋ ਅਸੀਂ ਸਰਕਾਰ ਨੂੰ ਦੱਸ ਸਕੀਏ ਕਿ ਸਾਡਾ ਸ਼ਾਮਲਾਟ ਜ਼ਮੀਨ ਦਾ, ਮਕਾਨਾਂ ਦਾ, ਪਲਾਟਾਂ ਦਾ, ਸਾਡਾ ਜਿਹੜਾ ਡਿਗਨਿਟੀ ਦਾ ਮਸਲਾ, ਜਸਟਿਸ ਦਾ ਮਸਲਾ, ਸਾਡੇ ਬਹੁਤ ਸਾਰੇ ਮਸਲੇ ਨੇ। ਪੰਜਾਬ ਸਰਕਾਰ ਇਹਨਾਂ ਸਾਰਿਆਂ ਨੂੰ ਮਸਲਿਆਂ ਦੇ ਬੈਠ ਕੇ ਵਿਚਾਰੇ, ਸੁਣੇ। ਮਾਨਯੋਗ ਮੁੱਖ ਮੰਤਰੀ ਸਾਹਿਬ, ਪਹਿਲਾਂ ਕੈਪਟਨ ਅਮਰਿੰਦਰ ਸਿੰਘ, ਪ੍ਰਕਾਸ਼ ਸਿੰਘ ਬਾਦਲ, ਕੋਈ ਵੀ ਮੁੱਖ ਮੰਤਰੀ ਦਲਿਤ ਜਥੇਬੰਦੀ ਨਾਲ ਕਦੇ ਨਹੀਂ ਗੱਲ ਕਰਦਾ। ਸਾਡਾ ਜਿਹੜਾ ਨੀਲਾ ਝੰਡਾ ਉਹ ਡਟ ਕੇ ਖੜਾ। ਅਸੀਂ ਪੰਜਾਬ ਸਰਕਾਰ ਨੂੰ ਅੱਜ ਘੜਾ ਭੰਨ ਕੇ ਚੇਤਾਵਨੀ ਦੇ ਦਿੱਤੀ, ਜੇ ਤੁਸੀਂ ਆਉਣ ਵਾਲੇ ਸਮੇਂ 'ਚ ਇਹ ਨਾ ਕੀਤਾ ਤਾਂ ਅਸੀਂ ਚੰਡੀਗੜ੍ਹ ਵੱਲ ਨੂੰ ਕੂਚ ਕਰਾਂਗੇ।
ਬਿਲਕੁਲ ਸਿੰਘ ਸਾਹਿਬ, ਕਈ ਵਾਰ ਸਰਕਾਰ ਦੇ ਨੁਮਾਇੰਦੇ ਕਹਿੰਦੇ ਆ ਕਿ ਰੋਸ ਪ੍ਰਦਰਸ਼ਨ ਜਾਂ ਧਰਨਾ ਲਾ ਲੈਂਦੇ ਲੋਕ ਪੰਜਾਬ ਦੇ, ਪਰ ਸਰਕਾਰ ਦੇ ਨੁਮਾਇੰਦਿਆਂ ਨਾਲ ਰਾਬਤਾ ਨਹੀਂ ਕਾਇਮ ਕਰਦੇ। ਕੀ ਆਪਣੇ ਵੱਲੋਂ ਪਹਿਲਾਂ ਰਾਬਤਾ ਕੀਤਾ ਗਿਆ, ਉਹਨਾਂ ਨਾਲ ਕੋਈ ਗੱਲ?
ਸਾਡਾ ਰਾਬਤਾ ਜਿਹੜਾ ਜੀ ਇੱਕ ਜਨਵਰੀ ਨੂੰ ਨਵੇਂ ਸਾਲ ਦੇ ਉੱਤੇ ਮਾਨਯੋਗ ਜਿਹੜੇ ਉਰੇ ਐਮਐਲਏ ਸਾਹਿਬ ਨੇ ਸਰਦਾਰ ਕੁਲਵੰਤ ਸਿੰਘ ਜੀ ਨਾਲ ਗੁਰਦੁਆਰਾ ਅੰਬ ਸਾਹਿਬ ਵਿਖੇ ਗੱਲਬਾਤ ਹੋਈ ਸੀ। ਉਹਨਾਂ ਨੇ ਕਿਹਾ ਸੀ ਕਿ ਮੈਂ ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਕਰਕੇ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨਾਲ ਸਾਂਝੀਆਂ ਕਰਦੇ ਹਾਂ, ਸਾਂਝੀਆਂ ਕਰਕੇ ਫਿਰ ਆਪਾਂ ਵਿਚਾਰ ਕਰਾਂਗੇ। ਮੁੜ ਕੇ ਉਹਨਾਂ ਦਾ ਕੋਈ ਸੁਨੇਹਾ ਨਹੀਂ ਆਇਆ, ਮੁੱਖ ਮੰਤਰੀ ਸਾਹਿਬ ਦਾ ਵੀ ਕੋਈ ਸੁਨੇਹਾ ਨਹੀਂ ਆਇਆ। ਅਸੀਂ ਤਾਂ ਉਡੀਕ ਕਰ ਰਹੇ ਹਾਂ ਵੀ ਮੁੱਖ ਮੰਤਰੀ ਸਾਹਿਬ ਆਣ, ਅਸੀਂ ਉਹਨਾਂ ਦਾ ਸਵਾਗਤ ਕਰੀਏ, ਪਰ ਉਹ ਘਰੋਂ ਨਹੀਂ ਬਾਹਰ ਨਿਕਲੇ।
ਕੀ ਤੁਹਾਨੂੰ ਲੱਗਦਾ ਜਿਹੜੀ ਤੁਹਾਨੂੰ ਕੀ ਲੱਗਦੀ ਹੈ ਕਿ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਹੈ, ਇਹ ਗੱਲ ਕਰਦੇ ਹੈ ਕਿ ਆਮ ਆਦਮੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਹੈ, ਇਹ ਆਮ ਆਦਮੀ ਪਾਰਟੀ ਹੈ ਖਾਸ ਆਦਮੀ ਪਾਰਟੀ ਦੀ ਸਰਕਾਰ ਬਣ ਗਈ ਹੈ ਇਸ ਟਾਈਮ?
ਦੇਖੋ, ਪਾਰਟੀ ਤਾਂ ਇਹਨਾਂ ਦੀ ਆਮ ਆਦਮੀ ਤੋਂ ਸ਼ੁਰੂ ਹੋਈ ਸੀ, ਪਰ ਇਹ ਬਹੁਤ ਵੱਡੀ ਰਜਵਾੜਾ ਪਾਰਟੀ ਹੈ।
ਜੀ।
ਜਿੱਦਾਂ ਦੀ ਕਾਂਗਰਸ ਤੇ ਬੀਜੇਪੀ ਹੈ, ਮਨੂਵਾਦ ਹੈ, ਉਦਾਂ ਦੀ ਇਹ ਪਾਰਟੀ ਹੈ। ਫਰਕ ਕੋਈ ਨਹੀਂ ਹੈਗਾ। ਫਰਕ ਇੰਨਾ ਕਿ ਇਹਨਾਂ ਦੇ ਕੋਲ ਨਾ ਝੂਠ ਬੋਲਣ ਦਾ ਪ੍ਰਬੰਧ ਬੜਾ ਤਕੜਾ। ਜਿੱਦਾਂ ਮੋਦੀ ਝੂਠ ਬੋਲਦਾ, ਆਰਐਸਐਸ ਝੂਠ ਬੋਲਦੀ ਹੈ, ਬੀਜੇਪੀ ਝੂਠ ਬੋਲਦੀ ਹੈ। ਕਿਸੇ ਜ਼ਮਾਨੇ ਇੰਦਰਾ, ਨਹਿਰੂ, ਦੂਜੇ ਵੀ ਝੂਠ ਬੋਲਦੇ ਸੀ ਕਾਂਗਰਸੀ, ਉਸੇ ਲੈਵਲ ਤੇ ਇਹ ਵੀ ਝੂਠ ਬੋਲ ਕੇ ਕਾਮਯਾਬ ਹੋ ਗਏ। ਸਮਾਜ ਲਾਈ ਲੱਗਾ। ਪੰਜਾਬੀਆਂ ਦੀ ਬੜੀ ਗੰਦੀ ਆਦਤ ਆ, ਇਹ ਇੱਕਦਮ ਇੱਕ ਪਾਸੇ ਲੱਗ ਜਾਂਦੇ ਨੇ। ਇਹਨਾਂ ਨੇ ਹੁਣ ਪੰਜਾਬ ਦੇ ਵਿੱਚ ਲਿਆ ਕੇ ਆ ਲਾਲਾ ਵਾੜ ਕੇ ਵੱਡਾ ਸੇਠ ਸ਼ਾਹੂਕਾਰ ਕੇਜਰੀਵਾਲ ਪੰਜਾਬ ਦਾ ਸੱਤਿਆਨਾਸ਼ ਕਰਾ ਲਿਆ।
ਇਹਦਾ ਕਾਰਨ ਕੀ ਮੰਨਦੇ ਹੋ? ਪੰਜਾਬੀ ਬਾਏ ਦਿਲੋਂ ਮਤਲਬ ਕਿ ਚੀਜ਼ ਨੂੰ ਲੈ ਲੈਂਦੇ ਆ ਦਿਮਾਗ ਤੋਂ ਜਾਂ ਮਤਲਬ ਇਸ ਕਰਕੇ।
ਪੰਜਾਬੀ ਅਸਲ 'ਚ ਦੁਖੀ ਸੀ ਪ੍ਰਕਾਸ਼ ਸਿੰਘ ਬਾਦਲ ਤੋਂ, ਕਾਂਗਰਸ ਪਾਰਟੀ ਤੋਂ, ਕੈਪਟਨ ਅਮਰਿੰਦਰ ਨਾਲ ਦੁਖੀ ਹੋਣ ਕੇ ਇਹਨਾਂ ਨੇ ਇੱਕ ਰਸਤਾ ਲੱਭ ਲਿਆ ਵੀ ਆਹ ਰਸਤਾ ਬਹੁਤ ਵਧੀਆ।
ਪਰ ਇਹ ਰਸਤਾ ਉਹਨਾਂ ਨਾਲ ਉਹਨਾਂ ਵਰਗਾ ਹੀ ਖਤਰਨਾਕ ਹੈ। ਜਿੱਦਾਂ ਦਾ ਬਾਦਲ ਦਾ ਸੀ ਮਨੂਵਾਦ ਆ, ਉਦਾਂ ਦਾ ਕੇਜਰੀਵਾਲ ਮਨੂਵਾਦ ਹੈ। ਜਿਹੜਾ ਭਗਵੰਤ ਮਾਨ ਹੈ, ਉਹ ਕੁਝ ਕਰਨਾ ਚਾਹੁੰਦਾ ਹੋਏਗਾ, ਪਰ ਉਹਦੇ ਨਕੇਲ ਪਾਈ ਵੀ ਹੈ ਨੱਕ 'ਚ, ਉਹ ਕੁਝ ਵੀ ਨਹੀਂ ਕਰ ਸਕਦਾ, ਉਹਨੂੰ ਬੰਨ੍ਹ ਕੇ ਰੱਖਿਆ ਹੋਇਆ। ਕੋਈ ਲੋਕ ਸਾਨੂੰ ਇਹ ਗੱਲ ਕਹਿੰਦੇ ਵੀ ਅਮਿਤ ਸ਼ਾਹ ਦਾ ਇਸ ਟਾਈਮ ਉਹ ਪਿਆਦਾ ਬਣਿਆ ਪਿਆ, ਕੋਈ ਕਹਿੰਦਾ ਜੀ ਉਹ ਕੇਜਰੀਵਾਲ ਦਾ ਪਿਆਦਾ। ਕੰਮ ਸਾਰਾ ਭੰਬਲ ਭੂਸੇ 'ਚ ਪੈ ਗਿਆ, ਪੰਜਾਬ ਦਾ ਵਿਕਾਸ ਵੀ ਰੁਕ ਗਿਆ ਔਰ ਸਾਡੇ ਬਹੁਜਨ ਸਮਾਜ ਦਾ, ਮੂਲ ਨਿਵਾਸੀਆਂ ਦਾ ਬਿਲਕੁਲ ਕੰਮ ਸਾਰਾ ਠੱਪ ਹੋ ਗਿਆ। ਸਾਡੀ ਕੋਈ ਸੁਣਵਾਈ ਨਹੀਂ ਹੈ, ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਇਹ ਮਾੜੀ ਗੱਲ ਹੈ।
ਜਿਸੇ ਪੰਜਾਬ ਦੀਆਂ ਪੰਚਾਇਤਾਂ ਹੀ ਭੰਗ ਕਰ ਦਿੱਤੀਆਂ ਗਈਆਂ ਨੇ ਤੇ ਦੋ ਹਜ਼ਾਰ ਚੌਵੀ ਦਾ ਜਿਹੜਾ ਐਮਪੀ ਦਾ ਇਲੈਕਸ਼ਨ ਵੀ ਆ ਰਿਹਾ, ਤੁਹਾਡੀ ਕਿਸ ਤਰ੍ਹਾਂ ਦੀ ਭੂਮਿਕਾ ਹੋਏਗੀ ਉਹਦੇ 'ਚ?
ਦੇਖੋ, ਸਾਡੀ ਨਰੇਗਾ ਵਰਕਰ ਫਰੰਟ ਦੀ ਬੜੀ ਵੱਡੀ ਵੋਟ ਆ ਪਿੰਡਾਂ 'ਚ। ਹਰ ਪਿੰਡ 'ਚ ਸਾਡੀ ਸੌ ਸੌ, ਡੇਢ ਸੌ ਕਾਪੀਆਂ ਨੇ। ਸਾਡੀ ਚਾਰ ਪੰਜ ਸੌ, ਛੇ ਸੌ ਵੋਟ ਤਾਂ ਆਮ ਗੱਲ ਹੈ, ਛੇ ਸੌ ਵੋਟ ਨਾਲ ਸਰਪੰਚ ਬਣ ਜਾਂਦਾ। ਅਸੀਂ ਕਹਿੰਦੇ ਪੰਜਾਬ ਸਰਕਾਰ ਜਲਦੀ ਐਲਾਨ ਕਰੇ ਕਿ ਸਰਪੰਚੀ ਦੀਆਂ ਚੋਣਾਂ ਕਰਾਵੇ, ਤਾਂ ਜੋ ਨਰੇਗਾ ਵਰਕਰ ਫਰੰਟ ਨੂੰ ਮੌਕਾ ਮਿਲ ਸਕੇ।
ਠੀਕ ਹੈ sir, thank you, thank sir.
Thank you, ਮਿਹਰਬਾਨੀ। ਕੀ ਕਰਦੇ ਪਏ ਆ?
ਨਾਲ ਆਓ, ਨਾਲ
ਮੈਂ ਗੁਰਬਖਸ਼ ਸਿੰਘ ਬਠੋਈ ਖੁਰਦ,
ਜੀ, ਕੀ ਕਹਿਣਾ ਚਾਹੋਗੇ ਸਰ, ਅੱਜ ਧਰਨੇ ਤੇ ਤੁਸੀਂ ਆਏ ਹੋ, ਐਸ ਸੀ ਬੀ ਸੀ ਦਾ ਮੋਰਚਾ ਲੱਗਿਆ, ਨਰੇਗਾ ਦੀਆਂ ਡਿਮਾਂਡਾਂ ਬਹੁਤ ਸਾਰੀਆਂ ਨੇ।
ਟੈਂਕੀ ਆਪਰੇਟਿਵ ਆਪਰੇਟਰ।
ਜੀ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਕਿ ਵੀ ਜਿਹੜੇ ਸਾਡੇ ਟੈਂਕੀ ਆਪਰੇਟਰ ਸਾਰੇ ਪੰਜਾਬ ਵਿੱਚ ਪੰਜ ਹਜ਼ਾਰ ਸੱਤ ਸੌ ਟੈਂਕੀਆਂ ਪੰਚਾਇਤੀ ਖਾਤੇ ਪਈਆਂ, ਉਹ ਪਾਣੀ ਪਿਲਾ ਰਹੇ ਆ ਭਗਵੰਤ ਮਾਨ ਦੀ ਸਰਕਾਰ ਵਾਲੇ ਪਬਲਿਕ ਨੂੰ, ਉਹਨਾਂ ਦੀ ਸਾਰ ਨਹੀਂ ਲਈ ਗਈ।
ਜੀ ਜੀ
ਅੱਜ ਵੀ ਜਾ ਕੇ ਦੇਖੋ ਸੰਗਰੂਰ ਦੇ ਵਿੱਚ ਸਾਡੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦਾ ਚਹੇਤਾ ਖਾਸ ਨੇੜੇ ਦਾ ਬੰਦਾ ਗੁਰਮੇਲ ਸਿੰਘ ਸਰਪੰਚ ਘਰਾਚੋਂ ਪਿੰਡ, ਉੱਥੇ ਅੱਜ ਵੀ ਅੱਜ ਵੀ ਧਰਨਾ ਮੌਜੂਦ ਹੈ, ਚੌਥੇ ਮਹੀਨੇ ਵਿੱਚ ਦਾਖਲ ਹੋ ਚੁੱਕਿਆ। ਕਿਉਂ ਹੋ ਚੁੱਕਿਆ? ਕਿ ਸਰਕਾਰ ਸਾਡੀ ਕੋਈ ਸੁਣ ਨਹੀਂ ਰਹੀ, ਕਿਉਂਕਿ ਸਰਕਾਰ ਦਾ ਆਪਣੇ ਮੋਟੀਆਂ-ਮੋਟੀਆਂ ਕਮਾਈਆਂ ਕਰਨ ਲੱਗੇ ਹੋਏ ਆ। ਇਹਦਾ ਐਮਐਲਏ ਆ ਕੋਈ, ਚਾਹੇ ਚਾਹੇ ਐਮਪੀ ਆ, ਪਰ ਸਾਨੂੰ ਕੋਈ ਲਾਭ ਨਹੀਂ ਉਹਦਾ ਹੈ।
ਭਗਵੰਤ ਮਾਨ ਸਾਹਿਬ। ਜੀ ਜੀ
ਭਗਵੰਤ ਮਾਨ ਆ ਜਿਹੜਾ, ਉਹ ਕਹੀ ਜਾ ਰਿਹਾ ਇਹ ਕੁਝ ਕਰ ਦਿਓ, ਇਹ ਕੁਝ ਕਰ ਦਿਓ, ਪਰ ਲੇਕਿਨ ਸਾਡੇ ਹਿਸਾਬ ਵਿੱਚ ਤਾਂ ਇੱਕ ਚੀਜ਼ ਆਈ ਆ, ਇਹ ਨੱਚਣ ਗਾਉਣ ਵਾਲਾ ਬੰਦਾ ਤਾਂ ਸਾਨੂੰ ਨੱਚ ਕੇ ਦਿਖਾ ਕੇ ਆਪਣਾ ਵੋਟਾਂ ਲੈ ਗਿਆ। ਹੁਣ ਝੂਠ ਨਾਲ ਆਪਣਾ ਪਲੰਦਾ ਬੰਨ ਕੇ ਸਾਨੂੰ ਪ੍ਰਚਾਰ ਰਿਹਾ ਕਿ ਵੀ ਇਹ ਇਸ ਤਰ੍ਹਾਂ ਕੰਮ ਚੱਲ ਜੇ, ਇਸ ਤਰ੍ਹਾਂ ਨਹੀਂ ਚੱਲੇਗਾ। ਹੁਣ ਆਉਣ ਵਾਲੇ ਸਮੇਂ ਵਿੱਚ ਅਸੀਂ ਵਾਟਰ ਸਪਲਾਈ ਦਾ ਜਿੰਨਾ ਵੀ ਕੰਮ ਆ, ਪੰਜ ਹਜ਼ਾਰ ਸੱਤ ਸੌ ਟੈਂਕੀਆਂ ਸੀਲ ਕਰਕੇ ਫਿਰ ਨੂੰ ਪਤਾ ਇੱਕ ਦਿਨ ਚ ਲੱਗ ਜਾਣਾ ਕਿ ਵੀ ਇਹਨਾਂ ਵੀ ਪੱਲੇ ਹੈ ਕੁਝ। ਕੋਈ ਦੋ ਹਜ਼ਾਰ ਤੇ ਕੰਮ ਕਰ ਰਿਹਾ, ਕੋਈ ਚਾਰ ਹਜ਼ਾਰ ਤੇ ਕੰਮ ਕਰ ਰਿਹਾ।
ਬਿਲਕੁਲ ਬਾਬਾ ਜੀ, ਜੀ ਜੀ
ਜਿਹੜੇ ਇਹਨਾਂ ਦੇ ਸਰਕਾਰੀ ਬੰਦੇ ਰੱਖੇ ਹੋਏ ਆ, ਉਹ ਚਾਲੀ ਚਾਲੀ ਹਜ਼ਾਰ ਤੇ ਕੰਮ ਕਰ ਰਹੇ ਆ ਅੱਠ ਘੰਟਿਆਂ ਵਾਸਤੇ। ਜਿਹੜੇ ਦੋ ਹਜ਼ਾਰ ਤੇ ਕੰਮ ਕਰ ਰਿਹਾ, ਉਦੋਂ ਚੌਵੀ ਘੰਟੇ ਕੰਮ ਲਿਆ ਜਾ ਰਿਹਾ।
ਉਹਦਾ ਨਾ ਤਾਂ ਕਿਤੇ ਪੰਚਾਇਤ ਖਾਤੇ ਜੋ ਮਿਲਦਾ ਉਹਨੂੰ ਕੁਛ, ਨਾ ਵੀਡੀਓ ਲਵੇ ਲੱਗਣ ਦਿੰਦਾ, ਨਾ ਡੀਸੀ ਨੇੜੇ ਲੱਗਣ ਦਿੰਦਾ, ਨਾ ਜੇ ਪੰਜਾਬ ਸਰਕਾਰ ਕੋਲੇ ਜੇ ਨਾ ਪੰਜਾਬ ਸਰਕਾਰ ਸੁਣਦੀ। ਮੈਂ ਤਾਂ ਇਹ ਗੱਲਾਂ ਕਹਿੰਦੇ ਹੋਏ ਬਹੁਤ ਬੜਾ ਦੁਖੀ ਹੋ ਗਏ, ਸਰਕਾਰ ਦਾ ਧੰਨਵਾਦ ਕਰਦਾ ਕਿ ਵੀ ਇਹ ਸਰਕਾਰ ਛੇਤੀ ਤੋਂ ਛੇਤੀ ਰਫਾ ਦਫਾ ਹੋਏ ਕੋਈ।